ਹੁਣ ਦੇਖ ਲੈ, ਲੈ ਥਾਂ ਥਾਂ ਗੀਜ਼ਰ, ਥਾਂ ਥਾਂ, ਤਾਂ ਵੀ ਨਹੀਂ ਇਹਨਾਂ ਤੋਂ ਕੰਮ ਲੋਟ ਆਉਂਦੇ। ਨਿੱਘੇ ਪਾਣੀ ਨਾਲ ਪੋਹ ਦੇ ਮਹੀਨੇ ਜੇ ਧਵਾਉਣੇ ਹੁੰਦੇ ਇਹਨਾਂ ਨੂੰ ਤਾਂ ਠੰਡੇ ਪਾਣੀ ਨਾਲ ਭਾਂਡੇ, ਫਿਰ ਤਾਂ ਇਹ ਕਰੀ ਖੜੀਆਂ ਸੀ ਕੰਮ ਮਾਂਜ ਕੇ। ਪਹਿਲਾਂ ਮਾਂਜਦੀਆਂ ਸਵਾਹ ਨਾਲ, ਹੁਣ ਤਾਂ ਸਾਬਣ ਲਿਆ ਦਿਓ, ਸਾਬਣ ਲਿਆ ਦਿਓ, ਸਾਬਣ। ਬਸ ਹੁਣ ਤਾਂ ਇਹ ਕੰਮ ਰਹਿ ਗਏ। ਸਰਨੇ ਖਰਚ ਕਰਦੀਆਂ ਨੂੰ, ਨਾ ਕੋਈ ਕੰਮ ਨਹੀਂ ਸਿਰੇ ਚੜ੍ਹਦਾ। ਅੱਗੇ ਕੀ ਕਰਦੀਆਂ, ਇੰਨਾ ਇੰਨਾ ਦਾਜ ਬਣਾਉਂਦੀਆਂ, ਦਰੀਆਂ ਬੁਣਦੀਆਂ, ਇਹ ਸੋਹਣੇ ਫੁੱਲ ਲਾਉਂਦੀਆਂ ਉਹਨਾਂ ਦੇ। ਹੁਣ ਤਾਂ ਇਉਂ ਦਾਜ ਬਣਨੋਂ ਹਟ ਗਏ। ਹੁਣ ਤਾਂ ਇਹਨਾਂ ਤੋਂ ਤਾਂ ਆਹੀ ਨਹੀਂ ਲੋਟ ਆਉਂਦਾ ਖਾਣ ਪਕਾਉਣ। ਬਸ ਗਲਾਫ ਧੋ ਲਏ, ਆਪਦੇ ਕੋਟੀਆਂ ਸਵਾਟਰ ਧੋ ਲਏ ਰੋਜ਼। ਅੱਗੇ ਕਿਹੜੇ ਕੋਟੀਆਂ ਸਵਾਟਰ ਪਾਉਂਦੇ ਸੀਗੇ ਭਾਈ, ਪਾਲਾ ਵੀ ਨਹੀਂ ਲੱਗਦਾ ਸੀ, ਭੋਰਾ ਵੀ। ਅੱਗੇ ਤਾਂ ਟਾਈਮ ਹੀ ਇਹੋ ਜਿਹੇ ਹੁੰਦੇ ਸੀ। ਜੇ ਕਿਤੇ ਹੁਣ ਇਹਨਾਂ ਨੇ ਕਰਨੇ ਹੋਣ ਇਹੋ ਜਿਹੇ ਕੰਮ ਸਾਰਾ ਦਿਨ, ਤੇ ਹੁਣ ਤਾਂ ਇਹ ਬਸ ਟੁੱਕ ਨਹੀਂ ਪਕਾ ਸਕਦੀਆਂ, ਪੱਕਦਾ ਨਹੀਂ ਕੁਛ ਭਾਈ, ਕਿਸੇ ਦੇ ਸਾਰੇ ਵੀ ਨਹੀਂ। ਅੱਜ ਕੱਲ੍ਹ ਤੈਨੂੰ ਪਤਾ ਹੀ ਹੈ, ਮੁੰਡਿਆਂ ਨੇ ਵੀ ਬਾਹਲੀਆਂ ਚਮਲਾ ਰੱਖੀਆਂ, ਬਸ ਕੋਈ ਹਾਲ ਹੀ ਨਹੀਂਗਾ ਅੱਜ ਕੱਲ੍ਹ ਤਾਂ।
ਲੈ ਨੀ ਕਿਰਨਾ, ਲਾਈ ਦੇ ਝਾੜੂ। ਕਿੰਨਾ ਟਾਈਮ ਹੋ ਗਿਆ, ਮਾਂ ਨੇ ਤਾਂ ਮੈਨੂੰ ਐਂ ਕਹਿਣਾ ਵੀ ਕੈ ਦਿਨ ਹੋ ਗਏ ਆਈ ਨੂੰ, ਹੈਂ, ਵੀ ਨਾ ਝਾੜੂ ਲਾਉਂਦੀ ਆ, ਬੀਪੀ ਘਟਾਈ ਫਿਰਦੀ ਰਹਿੰਦੀ ਹੈਗੀ। ਚੱਲ ਹੁਣ ਕਹਿੰਦੇ ਹੁੰਦੇ ਆ ਕੰਮ ਤਾਂ ਕਰਨਾ ਹੀ ਪੈਣਾ, ਕਿਹੜਾ ਕਿਸੇ ਦਾ ਕੰਮ ਕਰਦੀ ਆ, ਘਰ ਦਾ ਹੀ ਕੰਮ ਆਗਾ। ਚੱਲ ਆ ਪਸ਼ੂਆਂ ਥੱਲੇ ਝਾੜੂ ਜਿਹਾ ਮਾਰ ਦਿੰਨੀ ਆ। ਇੰਨਾ ਸ਼ੁਕਰ ਮਾਂ ਦੇ ਆਏ ਨਾ ਯਾਦ ਆ ਜਾਵੇ ਵੀ ਇਹਨਾਂ ਨੂੰ ਤਾਂ ਮੈਂ ਕੰਮ ਵੰਡ ਕੇ ਦੇਣੇ ਆਗੇ। ਮੈਂ ਐਂ ਕਰਦੀ ਆ, ਮਾਂ ਨਾਲ ਨਾ ਪਿਆਰ ਨਾਲ ਰਹੂੰਗੀ। ਕਹਿੰਦੇ ਨਹੀਂ ਹੁੰਦੇ, ਜੇ ਪਿਆਰ ਨਾਲ ਰਹਾਂਗੇ ਤਾਂ ਸਭ ਕੁਝ ਲੈ ਲਾਂਗੇ, ਜੇ ਗੁੱਸੇ ਨਾਲ ਰਹਾਂਗੇ ਫਿਰ ਮੇਰੇ ਹਿੱਸੇ ਫੁੱਟੀ ਕੌਡੀ ਵੀ ਨਹੀਂ ਆਉਣੀ। ਇਹਨਾਂ ਨੇ ਤਾਂ ਮੈਨੂੰ ਪਸ਼ੂਆਂ ਦਾ ਕੰਮ ਕਰਾ ਕਰਾ ਮਾਰ ਦੇਣਾ। ਮੈਂ ਐਂ ਕਰਦੀ ਆ ਹੁਣ ਮਾਂ ਨੂੰ ਨਾ ਪਿਆਰ ਨਾਲ ਕਦੇ ਰੋਟੀ, ਕਦੇ ਚਾਹ, ਉਹਨੂੰ ਤਾਂ ਮੈਂ ਪਾਣੀ ਵੀ ਨਹੀਂ ਠੰਡਾ ਪੀਣ ਨੂੰ ਦੇਣਾ। ਉਹਨੂੰ ਕਹਿ ਦੇਣਾ, ਮਾਂ ਸਰਦੀ ਆ, ਠੰਡ ਲੱਗ ਜੂਗੀ ਤੈਨੂੰ, ਤੇਰੇ ਬੁੱਢੇ ਸਰੀਰ ਨੂੰ, ਵੀ ਤੂੰ ਐਂ ਕਰ, ਕੋਸਾ ਕੋਸਾ ਪਾਣੀ ਪੀਆ ਕਰ। ਚੱਲ ਮਾਂਜਾ ਮਾਰ ਦਵਾਂ, ਫਿਰ ਮਾਂ ਕੋਲ ਤਾਂ 2 ਮਿੰਟ ਜਾ ਕੇ ਬੈਠੂੰਗੀ। ਮੱਝਾਂ ਵੀ ਨਾ ਸਾਰਾ ਗੋਹਾ ਵੱਢੀ ਜਾਂਦੀਆਂ ਨੇ ਥੱਲੇ। ਭੈਣ ਨੂੰ ਤਾਂ ਐਂ ਵੀ ਨਹੀਂ ਹੈਗਾ ਵੀ ਸਾਜਰੇ ਉੱਠ ਕੇ ਚੱਲ ਪਸ਼ੂਆਂ ਦਾ ਕਰ ਦਵੇ, ਮੈਂ ਉਧਰ ਰੋਟੀ ਪਾਣੀ ਬਣਾ ਦੇਵਾਂ। ਹਾਂ। ਲੈ ਚੱਲ ਰੋਟੀ ਵੀ ਬਣ ਗਈ, ਰੋਟੀ ਵਾਲੇ ਭਾਂਡੇ ਵੀ ਚੱਕੇ ਗਏ ਹਨਾ। ਚੱਲ ਐਂ ਕਰਦੀ ਆ, ਹੁਣ ਬਾਪੂ ਆਊਗਾ, ਉਹਨੂੰ ਪੁੱਛ ਲੂੰਗੀ ਵੀ ਬਾਪੂ ਰੋਟੀ ਖਾ ਲਈ ਆ? ਦੇਖ ਲੈ, ਲੈ ਭੈਣ ਵੀ ਨਾ ਫੋਨ ਰਸੋਈ 'ਚ ਹੀ ਰੱਖ ਦਿੰਦੀ ਆ। ਇੰਨੀ ਵਾਰੀ ਕਿਹਾ ਵੀ ਫੋਨ ਤਾਂ ਅੰਦਰ ਰੱਖ ਦਿਆ ਕਰ, ਜੇ ਟੁੱਟ ਗਿਆ ਫਿਰ ਕਹੂਗੀ।
ਉਹ ਕੀ ਕਰੀ ਜਾਂਦੀ ਕੁੜੀਏ?
ਬਾਪੂ, ਮੈਂ ਕੁਛ ਨਹੀਂ ਕਰਦੀ, ਮੈਂ ਤਾਂ ਰੋਟੀ ਬਣਾ ਕੇ ਹਟੀ ਸੀਗੀ। ਬਾਪੂ, ਰੋਟੀ ਖਾ ਲਈ ਤੈਂ?
ਰੋਟੀ ਤਾਂ ਮੈਂ ਖਾ ਲਈ ਪੁੱਤ।
ਅੱਛਾ।
ਮੈਨੂੰ ਚਾਹ ਦੀ ਚੱਸ ਜੀ ਘੁੱਟ ਬਣਾ ਦੇ।
ਬਾਪੂ, ਚਾਹ ਦੀ ਤਾਂ ਤੂੰ ਫਿਕਰ ਨਾ ਕਰ, ਚਾਹ ਤਾਂ ਮੈਂ ਤੈਨੂੰ ਵਧੀਆ ਜਮੈਣ ਜਮੂਣ ਪਾ ਕੇ, ਸੌਂਫ ਸੂੰਫ ਪਾ ਕੇ, ਲੌਂਗ ਲੈਚੀਆਂ ਪਾ ਕੇ ਬਣਾ ਕੇ ਦਊਂਗੀ। ਤੂੰ ਵੀ ਯਾਦ ਰੱਖੇਂਗਾ ਵੀ ਹਾਂ, ਮੇਰੀ ਛੋਟੀ ਨੂੰਹ ਨੇ ਮੈਨੂੰ ਚਾਹ ਬਣਾ ਕੇ ਦਿੱਤੀ ਆ।
ਤੇ ਸ਼ਾਬਾਸ਼ ਏ, ਸ਼ਾਬਾਸ਼।
ਹਾਂ ਬਾਪੂ, ਮੇਰੀ ਗੱਲ ਸੁਣ ਲੈ ਨਾਲੇ ਤੂੰ ਹੁਣ।
ਹਾਂ।
ਤੂੰ ਨਾ ਪਤਾ ਕੀ ਹੈ, ਜੇ ਤੈਨੂੰ ਕੋਈ ਵੀ ਚੀਜ਼ ਦੀ ਲੋੜ ਹੁੰਦੀ ਆ, ਮੈਨੂੰ ਦੱਸ ਦਿਆ ਕਰ, ਚਾਹ ਪਾਣੀ ਦੀ, ਰੋਟੀ ਪਾਣੀ ਦੀ। ਜੇ ਤੇਰਾ ਕੋਈ ਚੀਜ਼ ਖਾਣ ਨੂੰ ਜੀ ਕਰਦਾ ਹੁੰਦਾ, ਚੱਲ ਸਿਆਣਾ ਸਰੀਰ ਆ ਹਨਾ, ਜੀ ਕਰੇ ਆਉਂਦਾ ਕੋਈ ਚੀਜ਼ ਖਾਣ ਨੂੰ, ਤਾਂ ਵੀ ਮੈਨੂੰ ਦੱਸ ਦਿਆ ਕਰ, ਕੋਈ ਨਾ ਮੈਂ ਬਣਾ ਕੇ ਦੇ ਦਿਆ ਕਰੂੰਗੀ।
ਚੱਲ ਭਾਈ, ਸ਼ਾਬਾਸ਼ ਏ ਤੇਰੀ।
ਹਾਂ, ਟੈਨਸ਼ਨ ਨਾ ਲਿਆ ਕਰ ਤੂੰ ਕਿਸੇ ਵੀ ਕੰਮ ਦੀ। ਨਾਲੇ ਬਾਪੂ ਐਂ ਕਹਿੰਦੀ ਤੂੰ ਹਨਾ ਹਰਪ੍ਰੀਤ ਭੈਣ ਨੂੰ ਵੀ ਕਹਿ ਵੀ ਤੁਸੀਂ ਕਿਹਾ ਐਵੇਂ ਕਾਹਨੂੰ ਕਿਸੇ ਦੇ ਪਿੱਛੇ ਲੱਗਦੇ ਹੋ, ਜੋ ਕੰਮ ਕਰਨਾ ਹੁੰਦਾ ਰਲ ਮਿਲ ਕੇ ਕਰ ਲਿਆ ਕਰੋ, ਲੋਕਾਂ ਨੂੰ ਤਮਾਸ਼ਾ ਨਾ ਦਿਖਾਇਆ ਕਰੋ। ਉਹ ਥੋੜਾ ਜਿਹਾ ਨਾ ਮੇਰੇ ਤੇ ਨਾ ਖਿੱਚਦੀ ਜੇ ਰਹਿੰਦੀ ਹੈਗੀ, ਪਤਾ ਨਹੀਂ ਕੀ ਹੋਇਆ ਹੋਇਆ ਉਹਨੂੰ।
ਉਹ ਭਾਈ, ਮੈਂ ਤਾਂ ਉਦੋਂ ਦੀ ਕਹਿੰਦਾ ਇਹਦੀ ਰਲ ਮਿਲ ਕੇ ਗੱਲ ਚੱਲਦੀ, ਉਹਦੇ ਵਰਗੀ ਕੀ ਹੈ? ਮੈਨੂੰ ਕੀ ਲੋੜ ਆ ਤੁਹਾਡੇ ਕੰਮ ਵੰਡਣ ਦੀ? ਫਿਰ ਜੇ ਤੁਸੀਂ ਰਲ ਮਿਲ ਕੇ ਰਹੋ, ਫਿਰ ਮੈਂ ਕਿਉਂ ਮੈਂ ਸੰਨ ਵਿਚਾਲੇ ਫਸਾਂ? ਮੈਨੂੰ ਕਾਸੇ ਦੀ ਲੋੜ ਹੀ ਨਹੀਂ। ਉਹਦਾ ਮੈਨੂੰ ਤਾਂ ਤਾਂ ਕਰਨਾ ਪੈਂਦਾ ਹੈ, ਜੋ ਤੁਸੀਂ ਆਪ ਦੀ ਚੁੰਡ ਮਚੁੰਡ ਹੋਣ ਨੂੰ ਤੱਕ ਜਾਂਦੇ ਹੋ ਵੀ ਜੇ ਕੱਲ ਨੂੰ ਆਪ ਦੀ ਹੱਥੋਂ ਪਾਈ ਹੋ ਗਿਆ, ਫਿਰ ਜਿਹੋ ਜਿਹਾ ਕਿਸੇ ਦਾ ਕੋਈ ਕੰਮ ਹੋਇਆ, ਜਿਹੋ ਜਿਹਾ ਨਾ ਹੋਇਆ। ਹੈਂ।
ਬਾਪੂ ਦੇਖ, ਪਹਿਲਾਂ ਚੱਲ ਮੈਂ ਨਹੀਂ ਸੀ ਕੰਮ ਕਰਦੀ, ਮੈਨੂੰ ਵੀ ਐ ਹੁੰਦਾ ਸੀਗਾ ਹਨਾ, ਹੁਣ ਮੇਰੇ ਅਕਲ ਨਾ ਖਾਨੇ 'ਚ ਪੈ ਗਈ, ਹੁਣ ਮੈਨੂੰ ਵੀ ਅਕਲ ਆ ਗਈ ਟਾਈਮ ਟਾਈਮ ਨਾਲ ਵੀ ਭਾਈ ਹਾਂ, ਵੀ ਆਪਦਾ ਡੁੱਲੂਗਾ ਆਪਦਾ ਹੀ ਸਿਮਰੂਗਾ, ਕਿਹੜਾ ਕਿਸੇ ਦਾਗਾ ਹਨਾ, ਵੀ ਆਪਦਾ ਕੰਮ ਹੀ ਆਗਾ, ਕਿਹੜਾ ਅਸੀਂ ਗਵਾਂਢੀਆਂ ਦਾ ਕਰਨਾ।
ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼ ਜੀ, ਖਾਨੇ ਤਾਂ ਪੈ ਗਈ। ਆਪ ਦੀ ਸਿਮਰੂ। ਚਲੋ।
ਤੇ ਨਾਲੇ ਆਏ ਆ ਬਾਪੂ, ਜੇ ਹੁਣ ਕਹਿੰਦੇ ਹੁੰਦੇ ਆਪਾਂ ਘਰ ਦੇ ਵਿੱਚ ਲੜਦੇ ਆ, ਬੋਲਦੇ ਆ, ਫਿਰ ਲੋਕ ਤਾਂ ਤੁਹਾਨੂੰ ਪਤਾ ਕੰਧਾਂ ਤੇ ਵੜ ਵੜ ਕੇ ਦੇਖਦੇ ਨੇ।
ਲੋਕ ਤਾਂ ਉਹ ਤੋਂ ਜ਼ਿਆਦਾ ਗੱਲਾਂ ਬਣਾਉਂਦੇ, ਉਹ ਤੋਂ ਜ਼ਿਆਦਾ ਚੱਕਣਗੇ ਇੱਕ ਦੂਜੇ ਨੂੰ, ਦੂਜਾ ਜ਼ਿਆਦਾ ਵਹਿਰ ਤਾਂ ਦਿੰਦਾ ਵੀ ਇਹ ਐਂ ਕਰੋ, ਐਂ ਕਰੋ, ਉਹਦਾ ਅਗਲਾ ਜ਼ਿਆਦਾ ਉਹ ਕਰਦਾ ਹੈ।
ਹਾਂ ਹਾਂ, ਉਹਨਾਂ ਨੂੰ ਮੌਕਾ ਮਿਲ ਜਾਂਦਾ ਬਾਪੂ।
ਹਾਂ, ਬਸ ਜੇ ਆਹ ਗੱਲ ਸਿਆਣਪ ਆ ਗਈ ਤੈਨੂੰ, ਫਿਰ ਆਪਾਂ ਕਿਹਦੇ ਲੈਣ ਦੇਣ ਦੇ?
ਹਾਂ ਹਾਂ ਬਾਪੂ, ਮੈਂ ਤਾਂ ਬਾਪੂ ਐਂ ਕਹਿੰਦੀ ਆ, ਲੋਕਾਂ ਦੀਆਂ ਕੁੜੀਆਂ ਨੂੰ ਵੀ ਕਹਿੰਦੀ ਆ ਵੀ ਮੇਰੇ ਤਾਂ ਸੱਸ ਸਹੁਰੇ ਇਹੋ ਜਿਹੇ ਨੇਗੇ, ਇੰਨੇ ਚੰਗੇ ਨੇਗੇ।
ਸ਼ਾਬਾਸ਼ ਇਹ ਤੇਰੀ, ਜਿਉਂਦੀ ਰਹਿ। ਹਾਂ,
ਮੈਂ ਤਾਂ ਕਹਿੰਦੀ ਆ ਜਿਹੇ ਜਿਹੇ ਮੈਨੂੰ ਸੱਸ ਸਹੁਰਾ ਪਰਿਵਾਰ ਮਿਲਿਆ, ਘਰ ਸਭ ਨੂੰ ਮਿਲੇ।
ਬਸ ਬਸ ਬਸ, ਇੰਨਾ ਸਿਰ ਹੁਣ ਰਹਿਣ ਦੇ ਬਸ।
ਹਾਂ,
ਸ਼ਾਬਾਸ਼ ਏ। ਦਿਮਾਗ ਹੀ ਨਹੀਂ ਪਤਾ ਕਿਵੇਂ ਹੋ ਗਿਆ ਦਾ।
ਦੇਖ ਲੈ ਲੈ, ਬੁੜੇ ਨੂੰ ਤਾਂ ਲੈ ਲਿਆ ਮੈਂ ਹੱਥ 'ਚ, ਹੁਣ ਬੁੜੀ ਕੀ ਚੀਜ਼ ਆ, ਸਾਰੀ ਜ਼ਮੀਨ ਤਾਂ ਬੁੜੇ ਦੇ ਨਾਂ ਆ। ਬੁੜੇ ਨੂੰ ਚਾਹ ਪਾਣੀ ਦਊਂਗੀ, ਇਹਨੂੰ ਹੱਥ 'ਚ ਲੈ ਕੇ ਰੱਖੂੰਗੀ, ਇਹ ਤਾਂ ਆਪ ਹੀ ਮੈਨੂੰ ਚੰਗਾ ਕਹੂਗਾ।
ਲੱਸੀ ਵਾਲੀ ਹੈ, ਕੀ ਕਰੀਏ?
ਹੈਂ, ਨਾਲੇ ਹੁਣ ਕਹਿੰਦਾ ਤਾਂ ਹੈਗਾ ਸੀ ਬਾਪੂ ਵੀ ਭਾਈ ਆਹੋ ਤੂੰ ਤਾਂ ਬਥੇਰੀ ਚੰਗੀ ਆ, ਤੇਰੀ ਮਾਂ ਹੀ ਐ ਕਹਿੰਦੀ ਰਹਿੰਦੀ ਆ। ਕੋਈ ਨਾ, ਬੁੜੀ ਰਹਿ ਗਈ, ਜੇ ਇੱਥੇ ਮੈਂ ਬਾਪੂ ਨੂੰ ਹੱਥ 'ਚ ਲੈ ਲਿਆ, ਉੱਥੇ ਬੁੜੀ ਤਾਂ ਮੇਰੀ ਕਹਿੰਦੇ ਪੁੱਠੇ ਹੱਥ ਦੀ ਖੇਡ ਆ, ਆਈ ਉਹਨੂੰ ਹੱਥ 'ਚ ਲੈ ਲੂੰਗੀ। ਫੇਰ ਦੇਖੀ ਤੂੰ ਹਰਪ੍ਰੀਤ ਦੇ ਗਿਣ ਗਿਣ ਬਦਲੇ ਰਹਿੰਦੀ, ਜਿਵੇਂ ਇਹ ਕਰਦੀ ਸੀ, ਤੂੰ ਮੇਰੀ ਭੈਣ ਆ, ਤੂੰ ਮੇਰੀ ਆਏ ਆ, ਤੂੰ ਕੰਮ ਨਹੀਂ ਕਰਦੀ।
ਪੱਖ ਚ ਪੱਖ ਚ ਹੱਥ ਚ ਨਹੀਂ
ਜੇ ਨਾ ਸਾਰਾ ਕੰਮ ਇਹ ਤੋਂ ਕਰਾਵਾਂ, ਇਹ ਵੀ ਕੀ ਜਾਣੂਗੀ। ਹਜੇ ਤਾਂ ਮੈਂ ਦਿਖਾਏ ਨਹੀਂ ਇਹਨੂੰ ਚਲਿੱਤਰ, ਹੁਣ ਮੈਂ ਆਪਦੇ ਚਲਿੱਤਰਾਂ ਤੇ ਆ ਗਈ, ਦੇਖੀ ਸਹੀ ਤੂੰ।
ਪਾਣੀ ਪਤਾ ਨੀ ਪਿਆ।
ਚੱਲ ਮਾਰਦਾ ਪੋਚਾ ਜੇ, ਚੱਲ ਹੋ ਗਿਆ ਸਾਫ਼।
ਲੈ,
ਅੱਜ ਕਿਵੇਂ ਪਸ਼ੂਆਂ ਕੰਨੋਂ ਸੁੰਭਰੀ ਜਾਂਦੀ ਐ। ਮੈਨੂੰ ਤਾਂ ਐਂ ਲੱਗਦਾ ਵੀ ਕਿਰਨਾ ਨਾ ਹੁਣ ਕੰਮ ਕਰਨ ਲੱਗ ਗਈ। ਚੱਲ ਸ਼ੁਕਰ ਐ, ਕੁਛ ਤਾਂ ਕੁਛ ਕੰਮ ਕਰਨ ਲੱਗੀ, ਪਰ ਇੰਨਾ ਦਿਮਾਗ ਨਹੀਂ ਵੀ ਇਧਰੋਂ ਕੂੜਾ ਲਾਹ ਕੇ ਵੀ ਮੈਂ ਫੇਰ ਉਧਰ ਜਾ ਵੜਾਂ। ਐਂ ਦਿਮਾਗ ਨਹੀਂ ਲੜਾਉਂਦੀ, ਸਾਰਾ ਦਿਨ ਨਾ ਆਪਦੀਆਂ ਮਨਮਰਜ਼ੀਆਂ ਕਰੀ ਜਾਂਦੀ ਐ। ਚੱਲ ਜਿੰਨਾ ਕੁ ਕਰਦੀ ਐ ਉਨਾ ਕੁ ਹੀ ਸਹੀ, ਮਾੜਾ ਮੋਟਾ ਸਹਾਰਾ ਤਾਂ ਲਵਾਉਂਦੀ ਐ। ਨਹੀਂ ਫੋਨ ਚੱਕ ਕੇ ਹੀ ਬੈੱਡ ਤੇ ਬੈਠੀ ਰਹਿੰਦੀ ਐ, ਨਾ ਬੈਠੀ ਨੂੰ ਕੁਛ ਕਹਿਣ ਜੋਗਰੇ ਵੀ ਐਂ ਵੀ ਨਹੀਂ ਕਹਿ ਸਕਦੀ ਵੀ ਲੈ ਭਾਈ ਆਹ ਕੰਮ ਕਰ ਲਾ। ਲੱਗਦਾ ਦੋ ਚਾਰ ਦਿਨ ਹੀ ਕਰੂਗੀ ਆਹ ਲੱਛਣ ਜੇ, ਫੇਰ ਮੈਨੂੰ ਤਾਂ ਲੱਗਦਾ ਕਿਹੜੇ ਕੰਮ ਕਰਨੇ ਆ ਕਿਰਨਾ ਨੇ। ਚੱਲ ਮਣਾ, ਮੈਂ ਤਾਂ ਨਿਬੇੜਾਂ ਆਪਦਾ ਕੰਮ, ਚਾਹ ਬਣਾਵਾਂ ਨਾਲੇ। ਚਾਹ ਕਿਹਨੇ ਬਣਾ ਕੇ ਪੀ ਲਈ? ਮੈਨੂੰ ਤਾਂ ਲੱਗਦਾ ਕਿਰਨਾ ਨੇ ਬਣਾਈ ਹੋਊਗੀ ਚਾਹ। ਚਲ ਹੁਣ ਤਾਂ ਕੰਮ ਬਿਨਾਂ ਦੱਸੇ ਤੋਂ ਹੀ ਕਰਨ ਲੱਗੀ। ਇਹ ਚ ਨਾ ਪਾਤੀ ਹੋਵੇ ਗਰਮ ਜੱਗ ਚ। ਉਹ ਗਰਮ ਜੱਗ ਵੀ ਖਾਲੀ ਐ। ਬੋਲ ਮਾਰਦੀ ਐ। ਕਿਰਨਾ, ਨੀ ਕਿਰਨਾ!
ਹਾਂ ਭੈਣੇ, ਆਈ। ਕੀ ਹੋ ਗਿਆ?
ਨਾ ਕੱਲੀ ਕੱਲੀ ਚਾਹ ਬਣਾ ਕੇ ਪੀ ਗਈ, ਤੈਨੂੰ ਇੰਨਾ ਨਹੀਂ ਪਤਾ ਵੀ 11 ਵਜੇ ਸਾਰਾ ਟੱਬਰ ਚਾਹ ਪੀਂਦਾ ਹੁੰਦਾ ਹੈ?
ਨੀ ਭੈਣੇ, ਮੈਂ ਕਿੱਥੇ ਪੀਤੀ ਆ? ਮੈਂ ਤਾਂ ਬਾਪੂ ਨੂੰ ਬਣਾ ਕੇ ਦਿੱਤੀ ਸੀਗੀ ਚਾਹ, ਦੁੱਧ 'ਚ ਪੱਤੀ ਪਾ ਕੇ ਦਿੱਤੀ ਆ ਬਾਪੂ ਨੂੰ।
ਨਾ ਕੱਲੇ ਬਾਪੂ ਨੂੰ ਦੁੱਧ 'ਚ ਪੱਤੀ ਪਾ ਕੇ ਦੇਤੀ, ਬਾਕੀ ਟੱਬਰ ਕਿੱਧਰ ਜਾਊਗਾ? ਤੈਨੂੰ ਇੰਨਾ ਵੀ ਪਤਾ ਵੀ ਮਾਂ ਵੀ ਹੈਗੀ ਆ ਘਰੇ, ਤੇਰਾ ਬਾਈ ਵੀ ਆ, ਮੈਂ ਵੀ ਆ, ਗੋਹੇ ਕੂੜੇ ਵਾਲੀ ਵੀ ਆਉਂਦੀ ਹੁੰਦੀ ਆ।
ਭੈਣੇ, ਹੁਣ ਬਾਪੂ ਕਹਿੰਦਾ ਵੀ ਮੈਨੂੰ ਨਾ ਘੁੱਟ ਕੇ ਚਾਹ ਬਣਾ ਦੇ ਪੁੱਤ, ਮੈਂ ਉਹਦੇ ਵਾਸਤੇ ਘੁੱਟ ਕੇ ਚਾਹ ਬਣਾਤੀ। ਹੁਣ ਸਾਰੇ ਟੱਬਰ ਦਾ ਠੇਕਾ ਲਿਆ ਹੋਇਆ ਮੇਰਾ? ਤੂੰ ਮੈਨੂੰ ਕਹਿ ਦਿੰਦੀ ਭਾਈ ਸਾਰਿਆਂ ਦੀ ਬਣਾ ਲਾ, ਮੈਂ ਘੁੱਟ ਘੁੱਟ ਪਾਣੀ ਸਾਰਿਆਂ ਦਾ ਪਾ ਲੈਂਦੀ।
ਨਾ ਮੇਰੀ ਗੱਲ ਸੁਣ, ਜਦੋਂ ਤੂੰ ਉਹ ਪਸ਼ੂਆਂ ਥੱਲੋਂ ਸੁੰਭਰਨ ਗਈ ਸੀ, ਉਦੋਂ ਕਿਸੇ ਤੋਂ ਪੁੱਛ ਕੇ ਗਈ ਸੀ? ਆਹ ਵੀ ਕੰਮ ਤੈਨੂੰ ਦੱਸਣਾ ਪਵੇ ਵੀ ਚਾਹ ਦਾ ਵੀ ਕੰਮ ਅਗਲਾ ਬੰਦਾ ਦੱਸ ਕੇ ਕਰਦਾ ਹੁੰਦਾ ਹੈ।
ਚੱਲ ਕੋਈ ਨਾ, ਮਾਂ ਚਾਹ ਮੰਗੂਗੀ, ਮਾਂ ਨੂੰ ਮੈਂ ਬਣਾ ਦੂੰਗੀ, ਕੋਈ ਗੱਲ ਨਹੀਂ, ਤੂੰ ਨਾ ਬਣਾ ਕੇ ਦੇ।
ਨੀ ਅੱਡ ਅੱਡ ਪਤੀਲੇ ਧਰੀ ਚੱਲੇਂਗੀ ਚਾਹਾਂ ਦੇ, ਆ ਗਰਮ ਜੱਗ ਕਾਹਦੇ ਵਾਸਤੇ ਸੀ? 10 ਮਿੰਟਾਂ 'ਚ ਸਾਰਾ ਟੱਬਰ ਚਾਹ ਪੀ ਲੈਂਦਾ ਤੇ ਤੂੰ ਕੱਲੇ ਬਾਪੂ ਨੂੰ ਚਾਹ ਪਿਆਤੀ।
ਭੈਣੇ, ਤੂੰ ਤਾਂ ਨਾ ਉਹੀ ਪਿੰਡਾਂ ਵਾਲੀਆਂ ਹੀ ਗੱਲਾਂ ਭਾਲਦੀ ਹੁੰਨੀ ਹੈਗੀ। ਪਿੰਡਾਂ ਦੇ ਵਿੱਚ ਹੀ ਆ ਵੀ ਐਡੇ ਐਡੇ ਦੇਗੇ ਭਰ ਭਰ ਕੇ ਚਾਹਾਂ ਦੇ ਬਣਾ ਲਓ। ਸ਼ਹਿਰਾਂ ਦੇ ਵਿੱਚ ਨਾ ਕੱਪ ਅਗਲਾ ਮਿਣ ਮਿਣ ਕੇ ਚਾਹ ਬਣਾਉਂਦਾਗਾ ਵੀ ਇੰਨੇ ਕੱਪ ਪਾਣੀ ਪਾ ਲਈਏ, ਇੰਨੇ ਕੱਪ ਦੁੱਧ ਹੋ ਜਾਊਗਾ। ਤੂੰ ਤਾਂ ਉਹੀ ਬਸ ਉਹੀ ਗੱਲਾਂ ਕਰਦੀ ਹੁੰਨੀ ਹੈਗੀ।
ਨਹੀਂ, ਸ਼ਹਿਰਾਂ 'ਚ ਤਾਂ ਨਾਂ ਵੀ ਨਹੀਂ ਅਗਲਾ ਲੈਂਦਾ ਹੁੰਦਾ ਚਾਹ ਦਾ, ਅਗਲਾ ਕਹੂਗਾ ਦੁੱਧ ਇੰਨਾ ਮਹਿੰਗਾ 70 ਰੁਪਏ ਆਉਂਦਾ ਹੈ, ਤੇ ਪਿੰਡਾਂ 'ਚ ਹੀ ਆ ਬਾਟੇ ਭਰ ਭਰ ਪੀਨੇ ਆ। ਸ਼ਹਿਰਾਂ 'ਚ ਤੂੰ ਜਾ ਵੜਾ, ਕੱਪੀ 'ਚ ਚਾਹ ਪੀ ਕੇ ਤੂੰ ਕਹਿ ਦੇਂਗੀ ਮੈਨੂੰ ਤਾਂ ਸਵਾਦ ਨਹੀਂ ਆਇਆ। ਸਵਾਦ ਵੀ ਫਿਰ ਪਿੰਡਾਂ ਵਾਲੀ ਚਾਹ ਦਾ ਹੀ ਆਉਂਦਾ।
ਤਾਂ ਹੀ ਤਾਂ ਫਿਰ ਇੱਕ ਦੇ ਨਾਲ ਚਾਰ ਚਾਰ ਆ ਜਾਂਦੀਆਂ ਨੇ, ਸਾਰੀਆਂ ਨੂੰ ਫਿਰ ਬਾਟੀਆਂ ਭਰ ਭਰ ਕੇ ਦੇ ਦਿੰਦੀ ਹੁੰਨੀ ਆਂਗੀ। ਭਾਈ ਤੂੰ ਹੀ ਐ ਬੁਲਾਈ ਜਾਇਆ ਕਰ, ਮੈਥੋਂ ਨਹੀਂ ਇੰਨਾ ਹੁੰਦਾ ਹੈਗਾ। ਮੇਰੀ ਗੱਲ ਸੁਣ ਲਾ, ਚਾਹ ਤੇ ਬਣਾਉਣੀ ਆ ਬਣਾ ਲੈ, ਨਹੀਂ ਬਣਾਉਣੀ ਨਾ ਬਣਾ, ਮੈਂ ਆਪੇ ਬਣਾ ਲੈਂਦੀ ਆ ਜੀ, ਪਰ ਬੋਲ ਨਾ ਮੈਨੂੰ।
ਮੇਰੀ ਗੱਲ ਸੁਣ ਲਾ, ਦਾਣੇ ਪਾਣੀ ਤੇ ਨਾ ਬੰਦੇ ਦਾ ਮੋਹਰ ਛਾਪ ਲੱਗੀ ਹੁੰਦੀ ਐ, ਨਾਂ ਲਿਖਿਆ ਹੁੰਦਾ ਵੀ ਆਹ ਭਾਈ ਬੰਦੇ ਨੇ ਖਾਣਾ ਹੀ ਖਾਣਾ। ਆਪਾਂ ਕੌਣ ਐ ਦੇਣ ਵਾਲੇ, ਪਿਆਉਣ ਵਾਲੇ ਨਾਲੇ?
ਚੱਲ ਠੀਕ ਆ, ਹੁਣ ਮੈਂ ਤੇਰੀ ਗੱਲ ਮੰਨ ਲਈ। ਹੁਣ ਤੂੰ ਮੈਨੂੰ ਐਂ ਦੱਸ, ਜੇ ਮੈਂ ਚੰਗਾ ਕੰਮ ਕਰਦੀ ਆ ਤਾਂ ਵੀ ਤੂੰ ਮੇਰੇ ਪਿੱਛੇ ਪੈਣੀ ਆ, ਜੇ ਮੈਂ ਮਾੜਾ ਕੰਮ ਕਰਦੀ ਆ ਫਿਰ ਤਾਂ ਤੂੰ ਮੈਨੂੰ ਕਹਿਣਾ ਹੀ ਕਹਿਣਾ। ਹੁਣ ਤੂੰ ਇੰਨਾ ਸ਼ੁਕਰ ਕਰ ਵੀ ਬਾਪੂ ਇੱਥੇ ਰਸੋਈ 'ਚ ਖੜਾ ਸੀ ਜਦੋਂ ਮੈਨੂੰ ਕਿਹਾ ਉਹਨੇ ਵੀ ਪੁੱਤ ਮੈਨੂੰ ਚਾਹ ਦੀ ਘੁੱਟ ਬਣਾ ਦੇ, ਮੈਂ ਕਿਹਾ ਚੱਲ ਬਾਪੂ ਮੈਂ ਬਣਾ ਦਿੰਦੀ ਆ। ਮੈਂ ਅੱਧੇ ਬੋਲ 'ਚ ਉਹਨੂੰ ਚਾਹ ਬਣਾ ਕੇ ਦਿੱਤੀ। ਹੁਣ ਜੇ ਮੈਂ ਨਾ ਬਣਾ ਕੇ ਦਿੱਤੀ ਫਿਰ ਤੂੰ ਮੈਨੂੰ ਕਹਿਣਾ ਸੀ ਲੈ ਤੇ ਤੂੰ ਤਾਂ ਬਾਪੂ ਨੂੰ ਘੁੱਟ ਚਾਹ ਬਣਾ ਕੇ ਵੀ ਨਹੀਂ ਦਿੱਤੀ ਗਈ।
ਨਹੀਂ, ਮੈਂ ਤਾਂ ਤੈਨੂੰ ਦਿੰਨੀ ਆ ਮੱਤ। ਮਾਤਾ ਕੋਲੇ ਆਪਣੀ ਕੋਲੇ ਬੁੜੀਆਂ ਆਉਂਦੀਆਂ, ਜੇ ਆਪਾਂ ਕਿਸੇ ਬੁੜੀ ਨੂੰ ਚਾਹ ਪਾਣੀ ਨਾ ਪਿਆਵਾਂਗੇ, ਅਗਲੀ ਘਰੇ ਜਾ ਕੇ ਕਹੂਗੀ ਵੀ ਵੱਡੀ ਨੂੰ ਤਾਂ ਪਿਆ ਦਿੰਦੀ ਸੀ, ਛੋਟੀ ਤਾਂ ਨਾਂ ਵੀ ਨਹੀਂ ਲੈਂਦੀ ਹੁੰਦੀ। ਇਹਦੇ 'ਚ ਨਾ ਤੇਰੀ ਬਦਨਾਮੀ ਹੈ, ਮੇਰੀ ਕੋਈ ਬਦਨਾਮੀ ਨਹੀਂ। ਮੈਂ ਤਾਂ ਤੈਨੂੰ ਕੰਮ ਸਿਖਾਉਣੀ ਐ ਵੀ ਜੇ ਕੰਮ ਕਰੀਦਾ ਹੁੰਦਾ ਚੱਜ ਨਾਲ ਕਰੀਦਾ ਹੁੰਦਾ। ਜਦੋਂ ਤੂੰ ਚਾਹ ਬਣਾਉਣੀ ਬੈਠੀ ਸੀ, ਕਿਥੇ ਚਾਰ ਗਲਾਸ ਬਣਾਉਣੇ, ਇੱਕ ਗਲਾਸ ਬਣਾ ਕੇ ਬੈਠ ਗਈ ਤੂੰ।
ਚੱਲ ਕੋਈ ਨਾ ਭੈਣੇ, ਜੇ ਤੈਨੂੰ ਅਗਲਾ ਚੰਗਾ ਮੰਨਦਾ ਨਾ, ਤੈਨੂੰ ਤਾਂ ਸਾਰੇ ਪਹਿਲਾਂ ਤੋਂ ਹੀ ਚੰਗਾ ਮੰਨਦੇ ਆ, ਮੈਂ ਹੀ ਮਾੜੀ ਆ, ਮੈਨੂੰ ਹੀ ਮਾੜਾ ਕਹਿਣਾ, ਮੈਨੂੰ ਤਾਂ ਆਂਢੀ ਗੁਆਂਢੀ ਵੀ ਸਾਰੇ ਮਾੜਾ ਕਹਿੰਦੇ ਨੇ। ਕੋਈ ਨਾ ਫਿਰ ਮੈਂ ਇਹ ਤਾਂ ਹੈ ਨਹੀਂ ਵੀ ਆਪਦੇ ਘਰੋਂ ਲਟਾ ਦੂੰਗੀ ਲੋਕਾਂ ਨੂੰ। ਜੇ ਮੈਂ ਘਰੋਂ ਲਟਾਉਂਗੀ ਤਾਂ ਤਾਂ ਮੈਂ ਚੰਗੀ ਆ, ਹੁਣ ਤਾਂ ਮੈਂ ਆਪ ਹੀ ਮਾੜੀ ਆ ਜਦੋਂ ਮੈਂ ਅਗਲੇ ਨੂੰ ਪਾਣੀ ਦੀ ਘੁੱਟ ਨਹੀਂ ਦਿੰਦੀ ਹੈਗੀ।
ਹੁਣ ਤੂੰ ਮੈਨੂੰ ਐ ਦੱਸ ਦੇ, ਬਾਹਲੀਆਂ ਗੱਲਾਂ ਨਾ ਕਰ ਮੇਰੇ ਨਾਲ। ਤੂੰ ਚਾਹ ਪੀਤੀ ਐ, ਤੇਰਾ ਪਾਣੀ ਪਾਵਾਂ ਕਿ ਨਾ ਪਾਵਾਂ?
ਪਾਲਾ ਘੁੱਟ ਮੇਰਾ ਵੀ।
ਆਹ ਝੁਲਸਣ ਵੇਲੇ ਤਾਂ ਬਥੇਰਾ ਰਾਜੀ ਹੋ ਜਾਏਂਗੀ। ਚਲ ਲਿਆਵਾਂ ਪਾਣੀ।